ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub ਚੈਨਲ ਦੇ ਉੱਪਰ। ਸੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਣ ਕਾਰਨ ਪੰਜਾਬ ਦੇ ਵਿੱਚ ਸਕੂਲਾਂ ਤੇ ਕਾਲਜਾਂ ਦੇ ਵਿੱਚ ਛੁੱਟੀਆਂ ਐਕਸਟੈਂਡ ਕਰ ਦਿੱਤੀਆਂ, ਹੋਰ ਅੱਗੇ ਅੱਠ ਸਤੰਬਰ ਤੱਕ ਕਰ ਦਿੱਤੀਆਂ ਗਈਆਂ। ਸੋ ਲਗਾਤਾਰ ਪਾਣੀ ਪੈ ਰਿਹਾ, ਮੀਂਹ ਪੈ ਪੈਣ ਨਾਲ ਜਿਹੜੇ ਸਕੂਲ ਹੈ ਉਹ ਭਰ ਚੁੱਕੇ ਆ। ਸੋ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੁਣ ਹੜ੍ਹਾਂ ਦੀ ਸਥਿਤੀ ਨੂੰ ਧਿਆਨ 'ਚ ਰੱਖਦੇ ਹੋਏ ਸਾਰੇ ਜਿੰਨੇ ਵੀ ਸਰਕਾਰੀ ਸਕੂਲ ਨੇ, ਏਡਡ ਹੈ, ਮਾਨਤਾ ਪ੍ਰਾਪਤ ਹੈ, ਪ੍ਰਾਈਵੇਟ ਹੈ, ਇਹ ਅੱਠ ਸਤੰਬਰ ਤੱਕ ਬੰਦ ਰਹਿਣਗੇ। ਇਸ ਦੇ ਨਾਲ ਕਾਲਜ ਦੀ ਵੀ ਉਹਨਾਂ ਨੇ ਅਪਡੇਟ ਕਰ ਦਿੱਤੀ ਹੈ ਵੀ ਕਾਲਜ ਵੀ ਬੰਦ ਰਹਿਣਗੇ, ਯੂਨੀਵਰਸਿਟੀਆਂ ਵੀ ਬੰਦ ਰਹਿਣਗੀਆਂ ਤੇ ਹੋਸਟਲ ਦੇ ਵਿਦਿਆਰਥੀਆਂ ਦੀ ਵੀ ਜਿਹੜੀ ਆ ਉਹ ਨਿਸ਼ ਦਿਸ਼ਾ ਨਿਰਦੇਸ਼ ਦਿੱਤੇ ਆ ਕਿ ਉਹਨਾਂ ਦੀ ਵੀ ਪਹਿਲ ਕਦਮੀ ਦੇ ਉੱਪਰ ਉਹਨਾਂ ਦੀ ਸਿਹਤ ਨੂੰ ਧਿਆਨ 'ਚ ਰੱਖਿਆ ਜਾਵੇ ਤੇ ਮਾਪਿਆਂ ਤੇ ਵਿਦਿਆਰਥੀਆਂ ਨੂੰ ਬੇਨਤੀ ਕੀਤੀ ਹੈ ਕਿ ਉਹ ਸੁਰੱਖਿਆ ਨੂੰ ਪਹਿਲ ਦੇਣ ਤੇ ਫਿਰ ਜੋ ਪ੍ਰਸ਼ਾਸਨ ਵੱਲੋਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਉਹਨਾਂ ਨੂੰ ਪਾਲਣਾ ਕਰਨ। ਸੋ ਇਹ ਛੁੱਟੀਆਂ ਦੀ ਆਪਾਂ ਕੋਈ ਖੁਸ਼ੀ ਜ਼ਾਹਰ ਨਹੀਂ ਕਰ ਰਹੇ। ਸੋ ਇਹ ਸਿਰਫ ਇੱਕ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਉਹ ਹਾਲਾਤ ਹੀ ਇਸ ਤਰ੍ਹਾਂ ਦੇ ਨੇ ਕਿ ਨਾ ਤਾਂ ਸਕੂਲ ਬੱਚੇ ਜਾ ਸਕਦੇ ਨੇ, ਕੁਛ ਏਰੀਆ ਪੰਜਾਬ ਦਾ ਬਿਲਕੁਲ ਡੁੱਬ ਚੁੱਕਿਆ ਹੈਗਾ, ਤਾਂ ਬੱਚਿਆਂ ਨੂੰ ਬਹੁਤ ਦਿੱਕਤਾਂ ਨੇ, ਪੇਰੈਂਟਸ ਨੂੰ ਬਹੁਤ ਦਿੱਕਤਾਂ ਨੇ, ਈਵਨ ਕਿ ਉਹਨਾਂ ਦੀਆਂ ਫੈਮਿਲੀ, ਪਸ਼ੂ, ਘਰ ਦਾ ਸਮਾਨ ਬਹੁਤ ਤਹਿਸ ਨਹਿਸ ਹੋ ਗਿਆ। ਸੋ ਲਗਾਤਾਰ ਮੀਂਹ ਪੈਣ ਕਰਕੇ ਬੱਚਿਆਂ ਦੀ ਸਥਿਤੀ ਨੂੰ ਦੇਖਦੇ ਹੋਏ ਦਿੱਤਾ ਗਿਆ ਸਾਰਾ। ਸੋ ਇੱਥੇ ਅਧਿਆਪਕ ਵਰਗ ਕਦੇ ਵੀ ਛੁੱਟੀਆਂ ਦੀ ਕਾਮਨਾ ਨਹੀਂ ਕਰਦਾ। ਸੋ ਇਹ ਹੋ ਸਕਦਾ ਕਿ ਤੁਸੀਂ ਬੱਚਿਆਂ ਦੇ ਟੱਚ ਵਿੱਚ ਹੋ ਤਾਂ ਉਹਨਾਂ ਨੂੰ ਆਪਾਂ ਚੰਗੇ ਗਾਈਡੈਂਸ ਦਿੰਦੇ ਰਹੀਏ, ਉਹਨਾਂ ਦੀ ਭਵਿੱਖ ਨੂੰ ਧਿਆਨ ਰੱਖਦੇ ਹੋਏ ਉਹਨਾਂ ਦੀ ਸਟੱਡੀ ਵੱਲ ਧਿਆਨ ਦਿੰਦੇ ਰਹੀਏ, ਕਿਉਂਕਿ ਹੁਣ ਔਨਲਾਈਨ ਫੈਸਿਲਿਟੀਜ਼ ਵੀ ਬਹੁਤ ਨੇ। ਸੋ ਜੋ ਬੱਚੇ ਤੁਹਾਡੇ ਨਾਲ ਜੁੜੇ ਹੋਏ ਨੇ, ਤੁਸੀਂ ਉਹਨਾਂ ਨਾਲ ਜੁੜ ਸਕਦੇ ਹੋ। ਸੋ ਆਪਣਾ ਜੋ ਮਕਸਦ ਹੈ ਉਹ ਅਧਿਆਪਕ ਦੇ ਤੌਰ 'ਤੇ ਹਰ ਅਧਿਆਪਕ ਦਾ ਹੀ ਫਰਜ਼ ਬਣਦਾ ਕਿ ਉਹ ਉਹਦੇ ਬੱਚਿਆਂ ਦਾ ਫਿਊਚਰ ਹੈ ਜਿਹੜਾ ਉਹ ਧਿਆਨ 'ਚ ਰੱਖੇ। ਸੋ ਹੜ੍ਹਾਂ ਦੀ ਸਥਿਤੀ ਨੂੰ ਦੇਖ ਕੇ ਪੰਜਾਬ ਸਰਕਾਰ ਨੇ ਇਹ ਹੁਣ ਹਦਾਇਤ ਦਿੱਤੀ ਹੈ ਕਿ ਛੁੱਟੀਆਂ ਅੱਠ ਸਤੰਬਰ ਤੱਕ ਫੇਰ ਰਹਿਣਗੀਆਂ। ਸੋ ਆਪਾਂ ਪਰਮਾਤਮਾ ਅੱਗੇ ਹੀ ਅਰਦਾਸ ਕਰੀਏ ਕਿ ਬੱਚੇ ਆ ਜਿਹੜੇ ਉਹ ਤੰਦਰੁਸਤ ਰਹਿਣ, ਫੈਮਲੀਆਂ ਤੰਦਰੁਸਤ ਰਹਿਣ, ਜਾਨਵਰ ਪੰਛੀ ਸਭ ਤੰਦਰੁਸਤ ਰਹਿਣ ਤੇ ਇਹ ਜੋ ਪੰਜਾਬ ਦੇ ਵਿੱਚ ਮਾਰ ਪਈ ਹੈ ਇਸ ਨੂੰ ਜਲਦੀ ਹੀ ਨਜਿੱਠਿਆ ਜਾ ਸਕੇ। ਸੋ ਆਪਾਂ ਛੋਟੇ ਛੋਟੇ ਐਫਰਟਸ ਕਰੀਏ, ਇੱਕ ਦੂਜੇ ਦਾ ਸਹਾਰਾ ਬਣੀਏ, ਜੋ ਜਿੰਨਾ ਵੀ ਹੈਲਪ ਕਰ ਸਕਦਾ ਉਹ ਹੈਲਪ ਕਰੇ ਇੱਕ ਦੂਸਰੇ ਦੀ, ਤਾਂ ਹੀ ਆਪਾਂ ਇਹੋ ਜਿਹੀ ਸਿਚੁਏਸ਼ਨ 'ਚੋਂ ਇੱਕ ਦੂਜੇ ਨੂੰ ਬਾਹਰ ਕੱਢ ਸਕਦੇ ਹਾਂ। ਸੋ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਤੁਸੀਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਹਰੇਕ ਤਰ੍ਹਾਂ ਦਾ ਨੋਟੀਫਿਕੇਸ਼ਨ ਤੇ ਅਪਡੇਟ ਇਸ ਚੈਨਲ ਤੋਂ ਪ੍ਰਾਪਤ ਕਰ ਸਕੀਏ। ਧੰਨਵਾਦ ਜੀ।